ਅੱਜ ਜਿਮਨੀ ਚੋਣ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਕਾਗਜ਼ ਦਾਖਲ ਕਰਨ ਦੇ ਦੋ ਕਲਿੱਪ ਵੇਖੋ, ਫਿਰ ਗੱਲ ਕਰਦੇ ਹਾਂ। ਸ਼੍ਰੀ ਤਰਨਤਾਰਨ ਸਾਹਿਬ ਦੀ ਜਿਮਨੀ ਚੋਣ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਪ੍ਰਿੰਸੀਪਲ ਰੰਧਾਵਾ ਵੱਲੋਂ ਚੋਣ ਕਾਗਜ਼ ਦਾਖਲ ਕਰਨ ਸਮੇਂ ਲੋਕਾਂ ਦੇ ਉਮੜੇ ਹਜੂਮ ਨੇ ਇੱਕ ਵਾਰ ਤਾਂ ਸਿਆਸੀ ਪੰਡਤਾਂ ਨੂੰ ਚੱਕਰਾਂ 'ਚ ਪਾ ਦਿੱਤਾ ਆ। ਸੁਣਿਆ ਆ ਕਰੀਬ 10 ਕਿਲੋਮੀਟਰ ਲੰਮਾ ਰੋਡ ਸ਼ੋਅ ਸੀਗਾ ਤੇ ਲੱਖਾਂ ਦੀ ਗਿਣਤੀ 'ਚ ਲੋਕਾਂ ਨੇ ਨਾਲ ਜਾ ਕੇ ਬੀਬੀ ਜੀ ਦੇ ਕਾਗਜ਼ ਦਾਖਲ ਕੀਤੇ ਨੇ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਵੀ ਹਾਜ਼ਰ ਸੀ। ਹਾਲਾਂਕਿ ਕਾਤਲ ਜਮਾਤ ਕਾਂਗਰਸ, ਲੁਟੇਰਾ ਝਾੜੂ ਤੇ ਕਿਸਾਨੀ ਮੋਰਚੇ 'ਚ ਦੋਖੀ ਫੁੱਲ ਤੇ ਉਸ ਤੋਂ ਇਲਾਵਾ ਇੱਕ ਅਖੌਤੀ ਪੰਥਕ ਧੜਾ ਸਾਰੇ ਇਕੱਠੇ ਹੋ ਕੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੇ ਪਿੱਛੇ ਲੱਗੇ ਹੋਏ ਨੇ। ਪਰ ਇਸ ਦੇ ਬਾਵਜੂਦ ਵੀ ਜੋ ਲੋਕਾਂ ਦਾ ਇਕੱਠ ਹੋਇਆ ਆ ਕੱਲ੍ਹ, ਜੋ ਲੰਮਾ ਰੋਡ ਸ਼ੋਅ ਚੱਲਿਆ 10 ਕਿਲੋਮੀਟਰ ਦੇ ਕਰੀਬ, ਉਸ ਨੇ ਸਿਆਸੀ ਪੰਡਤਾਂ ਨੂੰ ਵੀ ਚੱਕਰਾਂ 'ਚ ਪਾ ਦਿੱਤਾ ਆ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਦਾ ਸਿਰਫ ਐਲਾਨ ਹੋਣਾ ਹੀ ਬਾਕੀ ਆ।